ਫਰੀਦਕੋਟ ਜ਼ਿਲ੍ਹੇ ਦੇ ਕਸਬਾ ਜੈਤੋ ਦੇ ਪੱਤਰਕਾਰ ਖਿਲਾਫ ਹੋਈ ਐਫ ਆਈ ਆਰ ਦਾ ਮਾਮਲਾ ਭਖਦਾ ਚਲਾ ਜਾ ਰਿਹਾ ਹੈ ਅਤੇ ਪੱਤਰਕਾਰ ਦੇ ਹੱਕ ਦੇ ਵਿੱਚ ਕਈ ਜਥੇਬੰਦੀਆਂ ਵੱਲੋਂ ਅੱਜ ਸਾਂਝੇ ਤੌਰ ਤੇ ਇੱਕ ਰੋਸ ਮਾਰਚ ਕੱਢ ਰਾਮਪੁਰਾ ਫੂਲ ਦੇ ਵਿਧਾਇਕ ਬਲਕਾਰ ਸਿੱਧੂ ਦਾ ਪੁਤਲਾ ਵੀ ਫੂਕਿਆ ਗਿਆ ਅਤੇ ਪੱਤਰਕਾਰ ਖਿਲਾਫ ਕੀਤੇ ਗਏ ਮਾਮਲੇ ਦਰਜ ਨੂੰ ਜਲਦ ਰੱਦ ਕਰਨ ਦੀ ਮੰਗ ਰੱਖੀ ਗਈ। ਵੱਖ-ਵੱਖ ਆਗੂਆਂ ਨੇ ਕਿਹਾ ਕਿ ਪੱਤਰਕਾਰ ਜੋ ਵੀ ਸੱਚ ਦੀ ਆਵਾਜ਼ ਬਣਦੇ ਹਨ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਅਤੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਜੇਕਰ ਪੱਤਰਕਾਰ ਖਿਲਾਫ ਕੀਤੇ ਗਏ ਝੂਠੇ ਮਾਮਲੇ ਦਰਜ ਨੂੰ ਰੱਦ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ।
ਮਨਿੰਦਰਜੀਤ ਸਿੱਧੂ ਤੇਰੀ ਸੋਚ ਤੇ, ਮਨਿੰਦਰਜੀਤ ਸਿੱਧੂ ਤੇਰੀ ਸੋਚ ਤੇ, ਲੋਕ ਆਵਾਜ਼ ਟੀਵੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਲਕਾਰ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਕਾਰ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੱਚ ਦੀ ਆਵਾਜ਼ ਦੱਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੱਚ ਦੀ ਆਵਾਜ਼ ਦੱਬਣ ਵਾਲੀ ਸਰਕਾਰ ਮੁਰਦਾਬਾਦ।
ਜੁਰਮ ਜਰਮ ਨਾ ਚੱਲਾਂਗੇ, ਏਕੇ ਦੇ ਨਾਲ ਠੱਲਾਂਗੇ। ਜੁਰਮ ਜਰਮ ਨਾ ਚੱਲਾਂਗੇ, ਮੰਗ ਮੰਗ ਕੇ ਦੇਖ ਲਿਆ, ਹੁਣ ਜ਼ੋਰ ਜਮਾ ਕੇ।
ਮੇਰੇ ਨਾਲ ਬਲਾਕ ਆਗੂ ਸ਼ਿੰਦਾ ਸਿੰਘ ਬੀਕੇਯੂ ਹਾਂ।
ਅੱਜ ਜੋ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਹਿਣਾ ਹੈ?
ਅੱਜ ਦਾ ਜੋ ਇਹ ਲੋਕ ਆਵਾਜ਼ ਟੀਵੀ ਦੇ ਸਾਡੇ ਮਨਿੰਦਰਜੀਤ ਸਿੰਘ ਸਿੱਧੂ ਆ, ਜਿਹੜੀ ਲੋਕਾਂ ਦੀ ਆਵਾਜ਼ ਚੱਕਦੇ ਆ, ਸੱਚ ਦੀ ਆਵਾਜ਼ ਚੱਕਦੇ ਆ, ਉਹਦੇ ਉੱਤੇ ਪਰਚਾ ਕੀਤਾ ਗਿਆ। ਇੱਥੋਂ ਦੀ ਆਪ ਸਰਕਾਰ ਦਾ ਜੋ ਐਮਐਲਏ ਆ ਬਲਕਾਰ ਸਿੱਧੂ ਰਾਮਪੁਰੇ ਤੋਂ, ਉਹਨਾਂ ਨੇ ਆਪਦੀਆਂ ਗਲਤੀਆਂ ਛੁਪਾਉਣ ਦੀ ਖਾਤਰ ਜੋ ਕਿ ਆਪਦੇ ਪੀਏ ਵੱਲੋਂ ਇਹਦੇ ਤੇ ਪਰਚਾ ਕਰਵਾਇਆ ਗਿਆ, ਜੋ ਕਿ ਉਹਦੀ ਇੱਕ ਇਹੋ ਜਿਹੀ ਇੱਕ ਆਡੀਓ ਆਈ ਆ ਜਿਹੜੀ ਔਰਤਾਂ ਦੇ ਖਿਲਾਫ ਬਹੁਤ ਮੰਦਭਾਗੀ ਭਾਸ਼ਾ ਬੋਲਦਾ ਹੈ। ਜਿਹੜੇ ਉਹਨਾਂ ਦੇ ਕੈਂਡੀਡੇਟ ਆ, ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਐਮਐਲਏ ਬਣਾਇਆ, ਇਹ ਉਹਨਾਂ ਦੀਆਂ ਔਰਤਾਂ ਵਾਸਤੇ ਇਹੋ ਜਿਹੀ ਭਾਸ਼ਾ ਬੋਲਦਾ। ਜਦ ਉਹਦੀ ਇਹ ਖਬਰ ਚਲਾਈ ਹੈ ਤਾਂ ਇਸ ਕਰਕੇ ਆਪਦੇ ਇਸ ਗੁੱਸੇ ਦੇ ਵਿੱਚ ਉਹਨੇ ਇਹ ਮਨਿੰਦਰਜੀਤ ਤੇ ਪਰਚਾ ਕਰਵਾਇਆ। ਉਹਦੇ ਵਿਰੋਧ ਦੇ ਵਿੱਚ ਇਹ ਅਸੀਂ ਸਰਕਾਰ ਨੂੰ, ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ, ਭਗਵੰਤ ਮਾਨ ਸਰਕਾਰ ਨੂੰ, ਵੀ ਜਿਹੜਾ ਇਹ ਪਰਚਾ ਹੈ ਇਹ ਮਨਿੰਦਰਜੀਤ ਤੋਂ ਤੁਰੰਤ ਰੱਦ ਕੀਤਾ ਜਾਵੇ ਤੇ ਬਲਕਾਰ ਸਿੱਧੂ ਤੇ ਕੀਤਾ ਜਾਵੇ।
ਅੱਗੇ ਦਾ ਕੀ ਪ੍ਰੋਟੈਸਟ ਹੈ?
ਅੱਗੇ ਸਾਡਾ ਜੀ ਕੱਲ ਨੂੰ ਪੂਰੀ ਜਥੇਬੰਦੀਆਂ ਜਿੰਨੀਆਂ ਵੀ ਇੱਥੇ ਇਕੱਤਰ ਹੋਈਆਂ, ਇਹਦੀ ਹਮਾਇਤ ਦੇ ਵਿੱਚ ਡਟਵਾਂ ਵਿਰੋਧ ਕਰਨ ਦੀ ਖਾਤਰ ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕੀਤੀ ਹੈ ਵੀ ਕੱਲ ਨੂੰ ਬਠਿੰਡੇ ਬਾਰਾਂ ਵਜੇ ਟੀਚਰ ਹੋਮ ਦੇ ਵਿੱਚ ਇਹਦੀ ਸਾਡੀ ਮੀਟਿੰਗ ਰੱਖੀ ਹੈ। ਜੋ ਉੱਥੇ ਮੀਟਿੰਗ ਦੇ ਵਿੱਚ ਤੈਅ ਹੋਊਗਾ ਉਹ ਅਸੀਂ ਕੱਲ ਨੂੰ ਉਸ ਤੋਂ ਬਾਅਦ ਲਾਗੂ ਕਰਾਂਗੇ।
ਬੇਹੱਦ ਘਟੀਆ ਤੇ ਨਿੰਦਣਯੋਗ ਹੈ ਕਿ ਕਿਸੇ ਵੀ ਲੋਕਤੰਤਰ ਦਾ ਜਿਹੜਾ ਚੌਥਾ ਸਤੰਭ ਜਿਹੜਾ ਮੀਡੀਆ ਹੈ, ਇਹ ਜਦੋਂ ਕੇਜਰੀਵਾਲ ਸਰਕਾਰ ਸੀ, ਭਗਵੰਤ ਮਾਨ ਸਰਕਾਰ ਆਪ ਸੀ, ਉਸ ਸਮੇਂ ਭਗਵੰਤ ਮਾਨ ਜਦੋਂ ਪੋਲਿਟਿਕਸ ਨਹੀਂ ਹੁੰਦੇ ਸੀ, ਉਦੋਂ ਇਹ ਕਹਿੰਦੇ ਹੁੰਦੇ ਸੀ ਕਿ ਮੀਡੀਆ ਦੀ ਆਜ਼ਾਦੀ ਤੇ ਹਮਲਾ ਮਤਲਬ ਸਮਝੋ ਦੇਸ਼ ਦੇ ਲੋਕਾਂ ਤੇ ਹਮਲਾ। ਇਹਨਾਂ ਨੇ ਦੇਸ਼ ਦੇ ਲੋਕਾਂ ਤੇ ਹਮਲਾ ਕਰ ਰਹੇ ਆ। ਔਰ ਰਹੀ ਗੱਲ ਵੀ ਬਲਕਾਰ ਸਿੱਧੂ ਨੇ ਜਿਹੜੀ ਗੱਲ ਕਹੀ ਹੈ, ਉਹਨੇ ਪਰਚੇ ਦੇ ਵਿੱਚ ਵੀ ਸਪਸ਼ਟ ਨਹੀਂ ਕਿਹਾ ਵੀ ਇਹ ਆਡੀਓ ਮੇਰੀ ਨਹੀਂ ਹੈਗੀ।
ਨਹੀਂ, ਹਾਂ, ਉਹਨੇ ਇਹੀ ਗੱਲ ਵਿੱਚ ਕੀਤੀ ਵਾ।
ਉਹਨੇ ਇਹ ਵੀ ਨਹੀਂ ਕਿਹਾ ਮੇਰੀ ਨਹੀਂ ਹੈਗੀ ਵੀ ਯਾਰ ਮੇਰੀ ਵੀਡੀਓ ਤੁਸੀਂ ਵਾਇਰਲ ਕਿਉਂ ਕਰਤੀ? ਅੱਛਾ ਤੁਸੀਂ ਜੋ ਮਰਜ਼ੀ ਗੰਦ ਪਾਓ, ਕੁੱਤ ਪਾਓ, ਭੌਂਕੋ।
ਪਾਓ,
ਅੱਛਾ ਤੁਸੀਂ ਆਪਦੇ ਘਰੇ ਜੋ ਤੁਸੀਂ ਪੋਲੀਟੀਕਲ ਪਾਰਟੀ 'ਚ ਨਹੀਂ ਸੀ, ਸਾਡੇ ਨੁਮਾਇੰਦੇ ਨਹੀਂ ਸੀ, ਤੁਸੀਂ ਜੋ ਮਰਜ਼ੀ ਕੁੱਤੇ ਮੂੰਹ ਭੌਂਕਦੇ ਸੀ ਸਟੇਜਾਂ ਤੇ, ਤੁਹਾਨੂੰ ਕੋਈ ਨਹੀਂ ਗੰਦ ਬਕਦੇ ਸੀ ਉੱਥੇ ਵੀ, ਤੁਸੀਂ ਤੁਹਾਨੂੰ ਕੋਈ ਨਹੀਂ ਪੁੱਛਦਾ ਸੀ। ਪਰ ਹੁਣ ਤੁਹਾਡੇ ਇੱਕ ਇੱਕ ਵਰਡ ਦੀ ਕ੍ਰੈਡੀਬਿਲਿਟੀ ਹੈ ਕਿ ਸਾਡੇ ਸਾਡੇ ਲੋਕਾਂ ਦੇ ਨਾਲ ਚੁਣੇ ਗਏ ਹੋ ਤੁਸੀਂ, ਔਰ ਉਹਦੇ ਵਿੱਚ ਕੀ ਹੈ ਕਿ ਤੁਸੀਂ ਔਰਤ ਦੇ ਪ੍ਰਤੀ ਇੰਨੀ ਭੱਦੀ ਸ਼ਬਦਾਵਲੀ ਵਰਤ ਰਹੇ ਹੋ।
ਬਿਲਕੁਲ ਜ਼ਿੰਮੇਵਾਰੀ
ਇੱਕ ਪਾਸੇ ਤੁਹਾਡੀ ਆਤਿਸ਼ੀ ਜਿਹੜੀ ਹੈਗੀ ਹੈ ਉਹ ਤੁਸੀਂ ਲੋ ਆਪੋਜੀਸ਼ਨ ਬਣਾਈ ਹੋਈ ਆ, ਔਰ ਮੈਂ ਤਾਂ ਕਹਿੰਦਾ ਵੀ ਆਤਿਸ਼ੀ ਨੂੰ ਆਪ ਨੂੰ ਬਹਿ ਕੇ ਸੁਣ ਲੈਣੀ ਚਾਹੀਦੀ ਹੈ ਵੀ ਸਾਡੇ ਬੰਦੇ ਕਹਿ ਜੇ ਕਹਿ, ਔਰ ਪੰਜਾਬ 'ਚ ਖਾਸ ਕਰਕੇ।
ਪੰਜਾਬ ਦੇ ਖਾਸ ਕਰਕੇ ਨਾ।
ਔਰ ਇਸ ਤੋਂ ਵੀ ਇਲਾਵਾ ਸਾਡੇ ਮਾਨ ਸਾਹਿਬ ਹੈ ਜਾਂ ਉਹਨਾਂ ਦੇ ਸਾਰਾ ਪਰਿਵਾਰ ਹੈ, ਸਾਰਾ ਪਰਿਵਾਰ ਸਿਆਸਤ ਦੇ ਵਿੱਚ ਹੈ, ਇੱਕ ਵਾਰੀ ਬਹਿ ਕੇ ਉਹ ਸਾਰੀ ਸਾਰੀ ਵੀਡੀਓ ਦੇਖਣ, ਸੁਣਨ ਤੇ ਉਹ ਜਨਤਾ ਜਾ ਕੇ ਨਿਤਾਰਾ ਕਰਨ ਵੀ ਇਸ ਬੰਦੇ ਨੇ, ਪੱਤਰਕਾਰ ਨੇ ਗਲਤ ਕੀਤਾ, ਵੀ ਆਹ ਸ਼ਬਦ ਤਾਂ ਸਾਡੇ ਸਮਾਜ 'ਚ ਹੁਣ ਚੱਲਣ ਯੋਗ ਹੈ ਜਾਂ ਸਾਡੇ ਘਰਾਂ 'ਚ ਚੱਲਦਾ ਹੈ।
ਠੀਕ ਹੈ, ਇਹ ਥੋੜੀ ਤੁਸੀਂ ਜਿਹੜਾ ਸਾਡੇ ਖਿਲਾਫ ਬੋਲੋ ਪਰਚਾ ਦਰਜ ਕਰ ਦਾਂਗੇ। ਤਾਂ ਇਹ ਘੱਟੋ ਘੱਟ ਇਹ ਵਰਤਾਰੇ ਨੂੰ ਤੁਸੀਂ ਲਗਾਮ ਪਾ ਲਓ। ਇਹ ਪਹਿਲਾਂ ਫਰੀਦਕੋਟ ਦੇ ਵਿੱਚ, ਜੈਤੋ ਦੇ ਵਿੱਚ ਤੁਹਾਡਾ ਗੁੰਡਾ ਜਿਹੜਾ ਕਹਾਉਂਦਾ ਸੀ ਆਪਣੇ ਆਪ ਨੂੰ ਐਮਐਲਏ, ਇਹਦੀ ਇਹਦੀ ਬੂਥ ਲਵਾਈ ਹੈ। ਇਹ ਹੁਣ ਤੈਨੂੰ ਤੇਰੇ ਘਰੇ ਆ ਕੇ ਹਨਾ ਰਾਮਪੁਰੇ ਦੇ ਵਿੱਚ ਤੇਰੀ ਬੂਥ ਵੀ ਲੱਗੂਗੀ ਔਰ ਤੂੰ ਯਾਦ ਕਰ ਵੀ ਤੇਰੇ ਇਸ ਵਾਰ ਖਾੜੇ ਵੀ ਨਹੀਂ ਲੱਗਣਗੇ।
ਕੀ ਕਹਿਣਾ ਹੈ?
ਵੀਰ ਜੀ, ਇਹ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਇਹਦਾ ਬਲਕਾਰ ਸਿੱਧੂ ਐਮਐਲਏ ਆ ਜੀ, ਉਹ ਕਈ ਪਾਰਟੀਆਂ 'ਚ ਫਿਰਦਾ ਰਹਿੰਦਾ ਜੀ। ਉਹਨੇ ਮਨਿੰਦਰਜੀਤ ਸਿੰਘ ਸਿੱਧੂ ਤੇ ਸੱਚ ਦੀ ਆਵਾਜ਼ ਨੂੰ ਗਲ ਘੁੱਟ ਕੇ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਔਰਤਾਂ ਦੇ ਪ੍ਰਤੀ ਬੋਲਿਆ ਗਲਤ ਆਪ ਆ ਸੀ, ਇਹ ਜਾਂਚ ਤੋਂ ਡਰਦਾ ਵੀ ਹਾਈ ਕੋਰਟ ਜਾਊਗਾ ਕੇਸ, ਉਹਦੀ ਜਾਂਚ ਤੋਂ ਡਰਦੇ ਨੇ ਬਲਕਾਰ ਸਿੱਧੂ ਨੇ ਮਨਿੰਦਰ ਤੇ ਲੈ ਦੇ ਕੇ ਨਾਲੋਂ ਜਾਂ ਪੁਲਿਸ ਪ੍ਰਸ਼ਾਸਨ ਤੇ ਦਬਾਅ ਪਾ ਕੇ ਝੂਠਾ ਪਰਚਾ ਕਰਾਇਆ। ਅਸੀਂ ਉਹ ਪਰਚਾ ਵੀ ਰੱਦ ਕਰਾਉਣਾ ਔਰ ਉਹ ਰਿਕਾਰਡਿੰਗ ਦੀ ਜਿਹੜੀ ਆਡੀਓ ਵਾਇਰਲ ਹੋਈ ਹੈ, ਧੀਆਂ ਭੈਣਾਂ ਸਾਡੀਆਂ ਦੇ ਪ੍ਰਤੀ ਗਲਤ ਬੋਲ ਰਿਹਾ, ਉਹਦੀ ਜਾਂਚ ਮਾਨਯੋਗ ਹਾਈ ਕੋਰਟ ਤੋਂ ਕਰਵਾਉਣੀ ਆ ਤੇ ਬਣਦੀ ਕਾਰਵਾਈ ਬਲਕਾਰ ਸਿੱਧੂ ਤੇ। ਤੇ ਜਿਹੜੇ ਬਲਕਾਰ ਸਿੱਧੂ ਵਰਗੇ ਹੋਰ ਵੀ ਕੁਝ ਇਸ ਤਰ੍ਹਾਂ ਦੇ ਘਟੀਆ ਸੋਚ ਵਾਲੇ ਆਮ ਆਦਮੀ ਪਾਰਟੀ ਦੇ ਵਿੱਚ ਹੈਗੇ, ਸਾਰੇ ਨਹੀਂਗੇ ਪਰ ਜ਼ਿਆਦਾ ਹੈਗੇ ਆ, ਅਸੀਂ ਸਾਰਿਆਂ ਦੇ ਬਣਦੀ ਕਾਰਵਾਈ ਕਰਾਉਣੀ ਹੈ ਜੀ। ਅਸੀਂ ਕਹਿੰਦੇ ਹਾਂ ਮਨਿੰਦਰ ਸਿੱਧੂ ਦਾ ਪਰਚਾ ਰੱਦ ਕਰਾਵਾਂਗੇ ਜੀ, ਤੇ ਜਿਹੜਾ ਬਲਕਾਰ ਸਿੱਧੂ ਆ ਉਹ ਤੇ ਬਣਦਾ ਜੋ ਬਣਦਾ ਮਾਨਯੋਗ ਹਾਈ ਕੋਰਟ ਦੱਸੂਗੀ ਵੀ ਜੋ ਬਣਦਾ ਉਹ ਪਰਚਾ ਉਹ ਤੇ ਦਰਜ ਕਰਾਉਣਾ ਜੀ।
ਕਿਸੇ ਸਮੇਂ ਮਨਿੰਦਰ ਸਿੱਧੂ ਵੀ ਆਮ ਆਦਮੀ ਪਾਰਟੀ ਦਾ ਹਿੱਸਾ ਰਹੇ ਨੇ।
ਮਨਿੰਦਰ ਸਿੱਧੂ ਰਿਹਾ ਜੀ, ਪਰ ਇਹਨਾਂ ਤੋਂ ਪਤਾ ਮਨਿੰਦਰ ਨੂੰ ਪਤਾ ਸੀਗਾ ਜੀ, ਪਹਿਲਾਂ ਮਨਿੰਦਰ ਸਿੰਘ ਆਮ ਆਦਮੀ ਪਾਰਟੀ 'ਚ ਰਿਹਾ, ਜਦੋਂ ਪਤਾ ਲੱਗ ਗਿਆ ਬਈ ਇਹ ਤਾਂ ਸਾਰੇ ਚੋਰ ਚਕਾਰੀਆਂ ਵਾਲੇ ਕੰਮਾਂ ਤੇ ਆ ਗਏ, ਦੂਜੀਆਂ ਪਾਰਟੀਆਂ ਨਾਲੋਂ ਹਜ਼ਾਰ ਗੁਣਾ ਮਾੜੇ ਨਿਕਲੇ ਆ। ਪਰ ਮਨਿੰਦਰ ਪਾਸੇ ਹੋ ਗਿਆ, ਉਹਨੇ ਆਪਣੀ ਪੱਤਰਕਾਰੀ ਦੀ ਲਾਈਨ ਚੁਣ ਲਈ, ਸੱਚੀ ਸੁੱਚੀ ਪੱਤਰਕਾਰੀ ਕਰ ਰਿਹਾ, ਜੋ ਸੱਚ ਸੀ ਉਹ ਵਿਖਾਇਆ। ਹੁਣ ਕਹਿੰਦੇ ਆਵਾਜ਼ ਸਾਡੀ ਨਹੀਂ, ਆਵਾਜ਼ ਨਹੀਂ ਤੁਹਾਡੀ ਤਾਂ ਲੈਬ ਟੈਸਟ ਕਰਾ ਲਓ, ਜਿਹਦੀ ਹੋਈ ਕਾਰਵਾਈ ਹੋ ਜੂਗੀ।